ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਅੱਜ ਸਤਿਗੁਰ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਸ਼ਲੋਕ ਆਰੰਭ ਹੋਏ ਹਨ। ਤਿੰਨ ਸੌ ਗਿਆਰਾਂ ਅੰਗ ਤੇ ਪਾਤਸ਼ਾਹ ਜੀ ਦਾ ਇਹ ਵੀਹਵਾਂ ਸ਼ਲੋਕ ਆਰੰਭ ਹੁੰਦਾ ਹੈ। ਆਪਣੀ ਰਸਨਾ ਤੋਂ ਪਾਤਸ਼ਾਹ ਜੀ ਭਾਈ ਬਚਨ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਸ਼ਲੋਕ ਮਹੱਲਾ ਤੀਜਾ, ਗੌੜੀ ਰਾਗ ਸੁਲੱਖਣੀ ਇਹ ਖਸਮੇ ਚਿੱਤ ਕਰੇ, ਭਾਣੇ ਚੱਲੇ ਸਤਿਗੁਰੂ ਕੈ, ਐਸਾ ਸਿੰਗਾਰ ਕਰੇ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਇਹ ਵੀਹਵਾਂ ਸ਼ਲੋਕ ਹੈ। ਪਹਿਲੋਂ ਮਹਾਰਾਜ ਜੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਸ਼ਲੋਕ ਚੱਲ ਰਹੇ ਸੀ। ਇਹ ਪਾਤਸ਼ਾਹ ਜੀ ਦਾ ਤੀਜੇ ਪਾਤਸ਼ਾਹ ਜੀ ਦਾ ਸ਼ਲੋਕ ਹੈ ਵੀਹਵਾਂ, ਜਿਹਦੇ ਵਿੱਚ ਪਾਤਸ਼ਾਹ ਜੀ ਆਪਣੀ ਰਸਨਾ ਤੋਂ ਭਾਈ ਗੁਰੂ ਅਮਰਦਾਸ ਪਾਤਸ਼ਾਹ ਜੀ ਬਚਨ ਕਰਦੇ ਹਨ। ਗੌੜੀ ਰਾਗ ਸੁਲੱਖਣੀ ਜੇ ਖਸਮੇ ਚਿੱਤ ਕਰੇ। ਮਹਾਰਾਜ ਜੀ ਕਹਿੰਦੇ ਮਹਾਰਾਜ ਜੀ ਕਹਿੰਦੇ ਇਹ ਰਾਗ ਜਿਹੜਾ ਹੈ ਉਸ ਜੀਵ ਰੂਪ ਇਸਤਰੀ ਲਈ ਮਹਾਰਾਜ ਜੀ ਕਹਿੰਦੇ ਚੰਗਾ ਹੈ। ਮਹਾਰਾਜ ਜੀ ਕਹਿੰਦੇ ਗੌੜੀ ਰਾਗ ਸੁਲੱਖਣੀ ਜੇ ਖਸਮੇ ਚਿੱਤ ਕਰੇ, ਜੇ ਉਹ ਖਸਮ ਪਰਮੇਸ਼ਰ ਪਤੀ ਪ੍ਰਭੂ ਖਸਮ ਦੇ ਨਾਲ ਜੀਵ ਰੂਪ ਇਸਤਰੀ ਚਿੱਤ ਲਾਂਦੀ ਹੈ। ਇਹ ਹਰੀ ਦੇ ਨਾਲ ਮਹਾਰਾਜ ਜੀ ਕਹਿੰਦੇ ਜੀਵ ਰੂਪ ਇਸਤਰੀ ਚਿੱਤ ਜੋੜਦੀ ਹੈ। ਤੇ ਮਹਾਰਾਜ ਜੀ ਕਹਿੰਦੇ ਉਧਰੀ ਰਾਗ ਸੋਭਨੀਕ ਹੈ। ਭਾਣੇ ਚੱਲੇ ਸਤਿਗੁਰੂ ਕੈ, ਐਸਾ ਸਿੰਗਾਰ ਕਰੇ। ਮਹਾਰਾਜ ਜੀ ਕਹਿੰਦੇ ਭਾਈ ਇਹ ਜੀਵ ਰੂਪ ਇਸਤਰੀ ਕਹਿੰਦੇ ਜਿਹੜੀ ਸਤਿਗੁਰ ਦੇ ਭਾਣੇ ਵਿੱਚ ਹੁਕਮ ਦੇ ਵਿੱਚ ਹੈ, ਤੇ ਐਸੇ ਸਤਿਗੁਰਾਂ ਦੇ ਸੱਚੇ ਨਾਮ ਦਾ, ਸ਼ੁਭ ਗੁਣਾਂ ਦਾ ਪਾਤਸ਼ਾਹ ਜੀ ਕਹਿੰਦੇ ਸ਼ਿੰਗਾਰ ਕਰਦੀ ਹੈ। ਮਹਾਰਾਜ ਜੀ ਕਹਿੰਦੇ ਉਹ ਸੋਭਨੀਕ ਹੈ। ਭਾਣੇ ਚੱਲੈ ਸਤਿਗੁਰੂ ਕੈ, ਐਸਾ ਸ਼ਿੰਗਾਰ ਕਰੇ। ਮਹਾਰਾਜ ਜੀ ਕਹਿੰਦੇ ਜੀਵ, ਹੇ ਜੀਵ ਰੂਪ ਇਸਤਰੀ, ਤੂੰ ਇਹੋ ਜਿਹਾ ਮਹਾਰਾਜ ਜੀ ਕਹਿੰਦੇ ਸ਼ੁਭ ਗੁਣਾਂ ਦਾ, ਇਹ ਮਨ ਨੂੰ ਸੱਚੇ ਸਤਿਗੁਰਾਂ ਦੇ ਗੁਣਾਂ ਦਾ ਸ਼ਿੰਗਾਰ ਕਰ, ਤਾਈਓ ਸਤਿਗੁਰਾਂ ਨੂੰ ਤੂੰ ਭਾਵੇਂਗੀ, ਚੰਗੀ ਲੱਗੇਂਗੀ। ਸੱਚਾ ਸ਼ਬਦ ਪਧਾਰ ਹੈ, ਸਦਾ ਸਦਾ ਰਾਵੈ। ਮਹਾਰਾਜ ਜੀ ਕਹਿੰਦੇ ਉਹ ਸੱਚਾ ਸ਼ਬਦ ਹੀ ਤੇਰਾ ਖਸਮ ਹੈ, ਅਤੀ ਪਰਮੇਸ਼ਰ। ਕਹਿੰਦੇ ਉਹ ਸਦਾ ਸਦਾ ਹੀ ਰਾਵੇ ਤੋਂ ਭਾਵ ਉਹਨੂੰ ਜਪਣਾ ਕਰ, ਸਦਾ ਸਦਾ ਹੀ ਉਹਨੂੰ ਮਨ ਵਿੱਚ ਵਸਾਉਣਾ ਕਰ। ਉਹਦੇ ਨਾਲ ਸੱਚੇ ਪ੍ਰਭੂ ਨਾਲ ਮਹਾਰਾਜ ਜੀ ਕਹਿੰਦੇ ਆਪਣੀ ਲੇਵ ਸੁਰਤੀ ਨੂੰ ਜੋੜਨਾ ਕਰ। ਇਹ ਸੱਚਾ ਸ਼ਬਦ ਹੀ ਤੇਰਾ ਆਧਾਰ ਹੈ। ਉਹ ਪਰਮੇਸ਼ਰ ਹੀ ਜਿਉ ਉਬਲੀ ਮਜੀਠੈ ਰੰਗ ਗਹਿਗਾ, ਤੂੰ ਸੱਚੇ ਨੂੰ ਜੀਉ ਦੇ। ਮਹਾਰਾਜ ਜੀ ਫਿਰ ਉਦਾਹਰਨ ਦਿੰਦੇ ਨੇ, ਕਹਿੰਦੇ ਜਿਵੇਂ ਉਬਲੀ ਦੇ ਵਿੱਚ ਮਜੀਠੀ, ਮਜੀਠੇ ਨੂੰ ਮਹਾਰਾਜ ਜੀ ਕਹਿੰਦੇ ਵਾਲਿਆ ਜਾਂਦਾ। ਉਬਲੀ ਦੇ ਵਿੱਚ ਇੱਕ ਭਾਂਡੇ ਦੇ ਵਿੱਚ ਪਾਤਸ਼ਾਹ ਜੀ ਕਹਿੰਦੇ ਜਿਵੇਂ ਮਜੀਠੇ ਨੂੰ ਕਾੜਿਆ ਜਾਂਦਾ ਸੀ, ਪੁਰਾਤਨ ਸਮਿਆਂ ਤੋਂ ਰੰਗ ਚਾੜਦੇ ਸੀ ਨਾ ਮਜੀਠੇ ਦਾ। ਹੁਣ ਵੀ ਕੈਮੀਕਲ ਨੂੰ ਪਹਿਲੋਂ ਕਾੜਿਆ ਹੀ ਜਾਂਦਾ ਹੈ, ਜਦੋਂ ਕੋਈ ਲਲਾਰੀ ਰੰਗ ਚੜਾਉਂਦਾ ਹੈ ਤਾਂ ਉਹ ਉਸ ਰੰਗ ਨੂੰ, ਕੈਮੀਕਲ ਦੇ ਰੰਗ ਨੂੰ ਪਾਣੀ ਵਿੱਚ ਕਾੜਦਾ, ਫਿਰ ਹੀ ਉਹ ਕੱਪੜੇ ਤੇ ਚੜ੍ਹਦਾ ਹੈ। ਤੇ ਮਹਾਰਾਜ ਜੀ ਕਹਿੰਦੇ ਜਿਉਂ ਉਬਲੀ ਮਜੀਠੈ ਰੰਗ ਗਹਿਗਾ, ਮਹਾਰਾਜ ਜੀ ਕਹਿੰਦੇ ਜਿਉਂ ਉਬਲੀ ਦੇ ਵਿੱਚ ਮਜੀਠੇ ਦੇ ਰੰਗ ਨੂੰ ਕਾੜਿਆ ਜਾਂਦਾ, ਤਿਉਂ ਮਹਾਰਾਜ ਜੀ ਕਹਿੰਦੇ ਸੱਚੇ ਸਿਉ ਦੇ। ਮਹਾਰਾਜ ਜੀ ਕਹਿੰਦੇ ਸੱਚੇ ਨਾਲ ਤੇਰਾ ਚਿੱਤ ਤੈਨੂੰ ਗੂੜਾ ਰੰਗ, ਮਹਾਰਾਜ ਜੀ ਕਹਿੰਦੇ ਇਸ ਤਰ੍ਹਾਂ ਤੇਰਾ ਮਨ ਉਹਦੇ ਗੁਣਾਂ ਵਿੱਚ ਕਾੜਿਆ ਜਾਵੇ ਤੇ ਉਹ ਸੱਚੇ ਪ੍ਰਭੂ ਦੇ ਨਾਮ ਦਾ ਮਹਾਰਾਜ ਜੀ ਕਹਿੰਦੇ ਇੱਕ ਗੂੜਾ ਰੰਗ ਤੇਰੀ ਆਤਮਾ ਨੂੰ ਚੜ੍ਹ ਜਾਵੇ, ਜਿਵੇਂ ਮਜੀਠੇ ਨੂੰ ਕਾੜ ਕੇ ਉਹ ਗੂੜਾ ਲਾਲ ਰੰਗ ਮਹਾਰਾਜ ਜੀ ਕਹਿੰਦੇ ਚੜ੍ਹ ਜਾਂਦਾ ਇੱਕ ਬਸਤਰ ਤੇ ਇੱਕ ਕੱਪੜੇ ਤੇ। ਕਹਿੰਦੇ ਇਸੇ ਤਰ੍ਹਾਂ ਤੇਰੇ ਮਨ ਨੂੰ ਗੁਣਾਂ ਦੇ ਨਾਲ ਕਾੜਿਆ ਜਾਵੇ, ਇਹਦੇ ਉੱਤੇ ਮਹਾਰਾਜ ਜੀ ਕਹਿੰਦੇ ਸੱਚੇ ਪ੍ਰਭੂ ਦੇ ਨਾਮ ਦਾ ਇਹਦੇ ਤੇ ਰੰਗ ਚੜ੍ਹ ਜਾਵੇ। ਰੰਗ ਚਲੂਲੋ ਅਤ ਰਤੀ, ਸੱਚੇ ਸਿਉ ਲੱਗਾ ਨੇਹ। ਮਹਾਰਾਜ ਜੀ ਕਹਿੰਦੇ ਇਸ ਤਰ੍ਹਾਂ ਦਾ ਰੰਗ, ਰੰਗ ਚਲੂਲੇ ਅੱਤ ਰਤੀ, ਉਹਦੇ ਰੰਗ ਦੇ ਵਿੱਚ ਗੂੜੀ ਰੱਤੀ ਜਾਵੇ, ਅੱਤ ਰਤੀ ਤੋਂ ਬਾਅਦ ਗੂੜੀ। ਸੱਚੇ ਸਿਉ ਮਹਾਰਾਜ ਜੀ ਕਹਿੰਦੇ ਤੇਰਾ ਨੇਹੁ ਪ੍ਰੇਮ ਪੈ ਜਾਵੇ, ਪਿਆਰ ਪੈ ਜਾਵੇ। ਕੂੜ ਠੱਗੀ ਗੁੱਝੀ ਨਾ ਰਹੈ, ਕੂੜ ਮਲੁੰਮਾ ਪਲੇਟ ਧਰਿਓ। ਇਹ ਮਹਾਰਾਜ ਜੀ ਇਸ ਤੁਕ ਵਿੱਚ ਬਚਨ ਕਰਦੇ ਨੇ, ਕਹਿੰਦੇ ਭਾਈ ਠੱਗੀ ਜਿਹੜੀ ਹੈ ਮਹਾਰਾਜ ਜੀ ਕਹਿੰਦੇ ਕਦੀ ਗੁੱਝੀ ਨਹੀਂ ਰਹਿੰਦੀ, ਜਿੰਨਾ ਮਰਜ਼ੀ ਉਹਨੂੰ ਛੁਪਾ ਕੇ ਰੱਖੀਏ, ਲੁਕੋ ਕੇ ਰੱਖੀਏ। ਬੋਲੋ ਮਹਾਰਾਜ ਜੀ ਕਹਿੰਦੇ ਕੂੜ ਮਲੁੰਮਾ ਪਲੇਟ ਧਰਿਓ। ਮਹਾਰਾਜ ਜੀ ਕਹਿੰਦੇ ਉਹਦੇ ਉੱਤੇ ਜਿੰਨੀ ਮਰਜ਼ੀ ਗੁਣਾਂ ਦੀ ਚਾਦਰ ਲਵੇਟੀ ਰੱਖ, ਕਹਿੰਦੇ ਉਹ ਗੁੱਝੀ ਨਹੀਂ ਰਹਿੰਦੀ। ਜਿਵੇਂ ਕਮੈਲੇ ਕੱਪੜੇ ਤੇ ਕੋਈ ਮਹਾਰਾਜ ਜੀ ਕਹਿੰਦੇ ਸਾਫ਼ ਚਾਦਰ ਪਾ ਦਿੱਤੀ ਜਾਵੇ, ਉਹ ਗੰਦਗੀ ਕਿਤੇ ਰੁਕੀ ਰਹਿ ਜਾਏਗੀ। ਸਤਿਗੁਰੂ ਜੀ ਕਹਿ ਰਹੇ ਹਨ ਮਹਾਰਾਜ ਤੀਜੇ ਪਾਤਸ਼ਾਹ, ਕਹਿੰਦੇ ਮੈਲੀ ਵਸਤੂ ਤੇ ਕੋਈ ਸੁੰਦਰ ਕੱਪੜਾ ਸਾਫ਼ ਵਸਤਰ ਪਾ ਦਈਏ, ਉਹ ਗੰਦਗੀ ਦੀ ਜੀ ਸੰਗਹਿਲੇ ਬਾਹਰ ਆਈ ਜਾਣੀ ਹੈ, ਉਹਦੀ ਬਦਬੂ ਬਾਹਰ ਆਈ ਜਾਣੀ ਹੈ ਗੰਦਗੀ ਦੀ। ਮਹਾਰਾਜ ਜੀ ਕਹਿੰਦੇ ਉਹ ਗੁੱਝੀ ਨਹੀਂ ਰਹਿੰਦੀ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਠੱਗੀ ਭਾਈ ਕੂੜ ਠੱਗੀ ਗੁੱਝੀ ਨਾ ਰਹੇ, ਕੂੜ ਮਲੁੰਮਾ ਪਲੇਟ ਧਰਿਓ। ਜਿੰਨਾ ਮਰਜ਼ੀ ਮਹਾਰਾਜ ਜੀ ਕਹਿੰਦੇ ਮਨੁੱਖ ਜਿਹੜਾ ਠੱਗ ਠੱਗ ਮਨੁੱਖ ਹੁੰਦਾ, ਠੱਗੀਵਾਨ। ਗੁਰੂ ਅਮਰਦਾਸ ਜੀ ਕਹਿੰਦੇ ਠੱਗ ਜਿਹੜਾ ਹੁੰਦਾ ਉਹ ਸਦਾ ਹੀ ਆਪਣਾ ਠੱਗ ਠੱਗਪਣ ਜਿਹੜਾ ਲੁਕੋ ਕੇ ਰੱਖਦਾ, ਠੱਗੀਆਂ ਮਾਰਦਾ ਅੰਦਰੋਂ ਬਾਹਰੋਂ। ਮਹਾਰਾਜ ਜੀ ਕਹਿੰਦੇ ਉਹ ਉੱਤੇ ਸੁੰਦਰ ਚਾਦਰ ਪਾ ਕੇ ਰੱਖਦਾ ਹੈ ਗੁਣਾਂ ਦੀ, ਬਾਹਰੋਂ ਤਾਂ ਜਾਪਦਾ ਕਿ ਬਹੁਤ ਭਗਤ ਹੈ, ਬਹੁਤ ਮਹਾਰਾਜ ਜੀ ਕਹਿੰਦੇ ਸਾਲੇ ਸੁਭਾਅ ਦਾ ਹੈ। ਬਾਹਰੋਂ ਐਂ ਜਾਪਦੇ ਨਾ ਠੱਗ ਮਨੁੱਖ ਐਸੀ ਹੁੰਦੇ ਹਨ, ਉਹ ਬਾਹਰੋਂ ਤਾਂ ਇਹ ਜਾਪਦੇ ਹਨ ਕਿ ਠੀਕ ਹੈ, ਕਿਸੇ ਦੀ ਉਸਤਤ ਕਰਨੀ ਸਾਹਮਣੇ ਸਾਹਮਣੇ ਕਿਸੇ ਨੂੰ ਚੰਗਾ ਕਹੀ ਜਾਣਾ ਬਹੁਤ ਚੰਗਾ ਹੈ, ਬਹੁਤ ਗੁਣ ਹਨ, ਪਰ ਮਹਾਰਾਜ ਜੀ ਕਹਿੰਦੇ ਜਦੋਂ ਪਰਾਂ ਚਲੇ ਜਾਂਦਾ ਉਦੋਂ ਉਹਦੀ ਨਿੰਦਿਆ ਈਰਖਾ ਕਰੀ ਜਾਣੀ, ਠੱਗੀਆਂ ਮਾਰੀਆਂ ਜਾਣੀਆਂ। ਉਹ ਠੱਗੀਆਂ ਮਹਾਰਾਜ ਜੀ ਕਹਿੰਦੇ ਉਗੜ ਜਾਂਦੀਆਂ, ਉਹ ਸਾਹਮਣੇ ਆ ਜਾਂਦੀਆਂ। ਕੂੜ ਠੱਗੀ ਗੁੱਝੀ ਨਾ ਰਹੇ, ਕੂੜ ਮਲੁੰਮਾ ਪੇਟ ਧਰਿਓ। ਜਿੰਨਾ ਮਰਜ਼ੀ ਮਹਾਰਾਜ ਜੀ ਕਹਿੰਦੇ ਢੱਕੀ ਜਾਓ, ਲੁਕਾਈ ਜਾਓ, ਮਹਾਰਾਜ ਜੀ ਕਹਿੰਦੇ ਤਾਂ ਪ੍ਰਗਟ ਹੋ ਜਾਣੀ ਹੈ। ਕੂੜੀ ਕਰਨ ਵਡਿਆਈਆਂ ਕੂੜੇ ਸਿਉ ਲੱਗਾ ਨੇਹੁ। ਮਹਾਰਾਜ ਜੀ ਕਹਿੰਦੇ ਕੂੜੇ ਦੀਆਂ ਵਡਿਆਈਆਂ ਕਰਨੀਆਂ, ਮਹਾਰਾਜ ਜੀ ਕਹਿੰਦੇ ਉਹ ਐਵੇਂ ਨਿਫਲ ਹਨ। ਕੂੜ ਕਰਨ ਵਡਿਆਈਆਂ ਕੂੜੇ ਸੋ, ਜਿੰਨਾ ਜਿਹੜੇ ਕੂੜਵਾਨ ਲੋਕ ਹਨ, ਠੱਗੀਵਾਨ ਮਾੜੇ ਲੋਕਾਂ ਨੂੰ ਤੇ ਮਾੜੀ ਚੀਜ਼ ਦੀ ਵਡਿਆਈ ਕਰਨਗੇ ਨਾ। ਮਨਮੁਖ ਨੇ ਜਿਹੜਾ ਉਹਨੇ ਕੋ ਸੰਗਤ ਦੀ ਵਡਿਆਈ ਕਰਨੀ ਹੈ, ਉਹਨੇ ਮਾੜੇ ਮਨੁੱਖ ਨਹੀਂ ਚੰਗਾ ਕਹਿਣਾ, ਯਾਰ ਬੜਾ ਚੰਗਾ ਹੈ, ਮੇਰੇ ਵਰਗਾ ਹੈ। ਤੇ ਮਹਾਰਾਜ ਜੀ ਵੀ ਕਹਿ ਰਹੇ, ਗੁਰੂ ਅਮਰਦਾਸ ਜੀ ਕਹਿੰਦੇ ਕੂੜੀ ਕਰਨ ਵਡਿਆਈਆਂ, ਕੂੜੀ ਲੋਕ ਜਿਹੜਾ ਕੂੜ ਦੀਆਂ ਹੀ ਵਡਿਆਈਆਂ ਕਰਦੇ ਹਨ, ਉਹਨਾਂ ਦਾ ਨੇਹੁ ਹੀ ਮਹਾਰਾਜ ਜੀ ਕਹਿੰਦੇ ਪਿਆਰ ਹੀ ਕੂੜ ਦੇ ਨਾਲ ਹੈ, ਐਸੀਆਂ ਚੀਜ਼ਾਂ ਨਾਲ ਹੈ। ਨਾਨਕ ਸੱਚਾ ਆਪ ਹੈ ਆਪੇ ਨਦਰ ਕਰੇ। ਮਹਾਰਾਜ ਜੀ ਕਹਿੰਦੇ ਸੱਚਾ ਉਹ ਮਾਲਕ ਹੈ, ਨਾਹੇ ਨਾਨਕ ਉਹ ਸੱਚਾ ਆਪ ਹੈ। ਉਹ ਪ੍ਰਭੂ ਸੱਚਾ ਹੈ ਮਾਲਕ, ਉਹਦੀ ਨਜ਼ਰ ਜੇ ਕਿਸੇ ਤੋਂ ਹੋ ਜਾਵੇ ਮਨੁੱਖ ਤੇ, ਮਹਾਰਾਜ ਜੀ ਕਹਿੰਦੇ ਉਹ ਫਿਰ ਸੱਚ ਵਿੱਚ ਲੀਨ ਹੋ ਜਾਂਦਾ। ਉਹਦੀ ਨਜ਼ਰ ਚਾਹੀਦੀ ਹੈ ਨਾ, ਉਹਦੀ ਕਿਰਪਾ ਚਾਹੀਦਾ। ਉੱਥੇ ਕੂੜਾ ਮਨੁੱਖ ਵੀ ਕਈ ਵਾਰੀ ਉਹਦੀ ਨਜ਼ਰ ਨਾਲ ਮਹਾਰਾਜ ਜੀ ਕਹਿੰਦੇ ਸਹੀ ਹੋ ਜਾਂਦਾ, ਜਿਵੇਂ ਸੱਜਣ ਠੱਗ ਨੂੰ ਨੇ ਸਹੀ ਕਰਤਾ ਨਾ ਸਤਿਗੁਰਾਂ ਨੇ। ਗੁਰੂ ਨਾਨਕ ਮਹਾਰਾਜ ਜੀ ਨੇ ਸੱਜਣ ਠੱਗ ਸੀ, ਹੈ ਤੇ ਮਨੁੱਖ ਹੀ ਸੀ ਨਾ ਪਹਿਲੋਂ, ਸੱਜਣ ਠੱਗ ਕਹਿੰਦੇ ਸੀ ਉਸੇ ਮਨੁੱਖ ਨੂੰ, ਕਿਉਂ ਠੱਗੀਆਂ ਮਾਰਦਾ ਸੀ। ਮਹਾਰਾਜ ਜੀ ਕਹਿੰਦੇ ਛਪਾਇਆ ਹੋਇਆ ਸੀ ਇੱਥੇ, ਉਹੀ ਸਾਖੀ ਮਹਾਰਾਜ ਜੀ ਦੀ ਸਾਹਮਣੇ ਹੁੰਦੀ ਹੈ ਇੱਕ ਉਦਾਹਰਨ ਦੀ ਤੌਰ ਤੇ। ਮਹਾਰਾਜ ਜੀ ਕਹਿ ਰਹੇ ਠੱਗੀ ਗੁੱਝੀ ਨਾਲ ਹੈ। ਮਹਾਰਾਜ ਜੀ ਠੱਗੀਆਂ ਬੜੇ ਚਿਰ ਦੀਆਂ ਸੱਜਣ ਨੇ ਮਾਰੀਆਂ, ਲੋਕਾਂ ਨੂੰ ਵੱਢਿਆ, ਖੂਹ 'ਚ ਸੱਟਿਆ, ਬੜੇ ਲੋਕਾਂ ਨੂੰ ਅਤਿਆਚਾਰ ਕੀਤਾ, ਪਰ ਬਾਹਰ ਮੰਦਿਰ ਬਣਾਇਆ ਹੋਇਆ, ਬਾਹਰ ਇੱਕ ਪਾਸੇ ਮਸਜਿਦ ਬਣਾਈ ਹੋਈ ਹੈ, ਧਰਮਸ਼ਾਲਾ ਬਣਾਈ ਹੋਈ ਹੈ, ਇੱਕ ਮੰਦਿਰ ਬਣਾਇਆ, ਤਿੰਨੇ ਧਰਮਾਂ ਦੇ ਚਿੰਨ੍ਹ ਹਨ ਸਾਹਮਣੇ। ਕਿਉਂ? ਉਹ ਠੱਗ ਪੱਕਾ ਠੱਗ ਸੀ ਕਿ ਕੋਈ ਵੀ ਆ ਜਾਵੇ, ਕਿਸੇ ਧਰਮ ਦਾ ਵੀ ਆ ਜਾਵੇ, ਉਹੀ ਚੋਲਾ ਪਾ ਕੇ ਉਹਨੂੰ ਠੱਗ ਲੈਣਾ। ਹੁਣ ਵੀ ਐਸੀ ਦੁਨੀਆ ਤੇ ਐਸੇ ਹੀ ਕੰਮ ਹੈ ਨਾ, ਅਸੀਂ ਲੋਕਾਂ ਦਾ ਬਹੁਤਿਆਂ ਦੇ ਕੰਮ ਹੈ, ਜਿਵੇਂ ਦਾ ਉਵੇਂ ਦੀ ਚੋਲਾ ਪਾ ਲੈਂਦੇ ਨੇ, ਉਵੇਂ ਦੀ ਬਾਹਰੋਂ ਹਾਰ ਬਣਾ ਕੇ ਲੋਕਾਂ ਨੂੰ ਠੱਗਦੇ ਹਨ। ਉਸੇ ਧਰਮ ਦੀ ਆੜ ਲੈ ਕੇ ਉਹਦੇ ਵਿੱਚ ਹੀ ਵੜ ਜਾਣਾ। ਬਹੁਤੇ ਹੁਣ ਬਹੁਤੇ ਬਣਾਉਟੀ ਲੋਕ ਹਨ ਹਰ ਧਰਮ 'ਚ, ਇਹ ਨਹੀਂ ਕਿ ਸਿੱਖ ਧਰਮ 'ਚ ਇੰਨੇ ਬਣਾਉਟੀ ਹਨ, ਪਰ ਦੇਖਦੇ ਹਨ ਜਿਨ੍ਹਾਂ ਨੇ ਅੰਮ੍ਰਿਤਧਾਰੀ ਸਿੱਖ ਵੀ ਹਨ, ਸਹਿਜਧਾਰੀ ਵੀ ਹਨ, ਉਹ ਬਣਾਉਟਾਪਨ ਸਾੜ ਕੇ ਸਰੀਰ ਤੇ ਉਹ ਧਰਮ ਦੇ ਚਿੰਨ੍ਹਾਂ ਦੀ ਓੜ ਲੈ ਕੇ, ਉਹ ਸੱਚੇ ਧਰਮ ਦੀ ਓੜ ਲੈ ਕੇ ਸਾਨੂੰ ਆਪਾਂ ਨੂੰ ਭੋਲੇ ਭਾਲੇ ਲੋਕਾਂ ਨੂੰ ਠੱਗ ਲੈਂਦੇ ਹਨ। ਧਰਮ ਦਾ ਆਸਰਾ ਲੈ ਲੈਣਾ, ਧਰਮ ਦੇ ਨਾਂ ਤੇ ਮੰਗੀ ਜਾਣਾ ਸਭ ਕੁਛ, ਕਿ ਇਹ ਧਰਮ ਨੂੰ ਦਿਓ ਤੁਸੀਂ, ਸਾਨੂੰ ਤੇ ਦੇਣਾ ਨਹੀਂ। ਤੇ ਧਰਮ ਦਾ ਆਸਰਾ ਲੈ ਕੇ ਹੀ ਸਾਡੇ ਤੋਂ ਸਭ ਕੁਛ ਲੈ ਜਾਂਦੇ, ਲੁੱਟ ਕੇ ਲੈ ਜਾਂਦੇ ਹਨ। ਅਸੀਂ ਫਿਰ ਵੀ ਆਪਣੇ ਧਰਮ ਦੇ ਪਿੱਛੇ ਉਹਨਾਂ ਨੂੰ, ਮਹਾਰਾਜ ਜੀ ਕਹਿੰਦੇ ਫਿਰ ਉਹਨਾਂ ਨੂੰ ਆਪਣੇ ਸਮਝ ਬੈਠਦੇ ਹਾਂ, ਆਪਣੇ ਸਮਝ ਲੈਂਦੇ ਹਾਂ, ਫਿਰ ਉਹਨਾਂ ਨੂੰ ਪਿੱਛੇ ਉਹਨਾਂ ਦੇ ਤੁਰ ਪੈਂਦੇ ਹਾਂ, ਫਿਰ ਆਪਾਂ ਧੋਖਾ ਖਾਂਦੇ ਹਾਂ। ਫਿਰ ਉਹ ਧੋਖੇ ਵਿੱਚ ਕਈ ਸਾਲ ਲੰਘ ਜਾਂਦੇ ਹਨ, ਕਈ ਸਾਲ ਬੀਤ ਜਾਂਦੇ ਹਨ। ਇੱਥੋਂ ਹੀ ਕਿੰਨਾ ਸਮਾਂ ਲੰਘ ਗਿਆ ਦੇਖ ਲਓ। ਤੇ ਉਹ ਵੀ ਉਦੋਂ ਵੀ ਐਸੇ ਹੀ ਸੀ, ਉਦੋਂ ਵੀ ਐਸੇ ਲੋਕ ਸਨ ਜਿਹੜੇ ਧਰਮ ਦਾ ਓਟ ਆਸਰਾ ਲੈ ਕੇ ਸਾਨੂੰ ਜੀਵਾਂ ਨੂੰ ਮਗਰਾਂ ਗੁੰਮਰਾਹ ਕਰਦੇ ਸੀ। ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਸੱਜਣ ਠੱਗ ਸੀ, ਜਿਹਨੇ ਲੋਕਾਂ ਨੂੰ ਠੱਗਿਆ ਬਹੁਤ, ਜਿਹਨੇ ਸੇਵਾ ਕਰਨੀ, ਲੰਗਰ ਛਕਾਣਾ, ਜਲ ਛਕਾਣਾ ਤੇ ਬਿਠਾ ਕੇ ਭੋਜਨ ਛਕਾਣਾ। ਰਾਤ ਰਹਿੰਦੇ ਸੀ ਲੋਕ, ਜੰਗਲੀ ਰਸਤੇ ਹੋਇਆ ਕਰਦੇ ਸੀ, ਰਾਤ ਦੇ ਅੰਧੇਰੇ ਵਿੱਚ ਜ਼ਹਿਰ ਪਾ ਦੇਣਾ ਪ੍ਰਸ਼ਾਦੇ ਵਿੱਚ ਹੀ, ਜ਼ਹਿਰ ਪਾ ਕੇ ਖਤਮ ਕਰ ਦੇਣਾ ਤੇ ਸਭ ਕੁਝ ਖੋਹ ਕੇ ਖੂਹ ਛੱਡ ਦੇਣਾ। ਖੂਹ ਬਣਾਇਆ ਹੋਇਆ ਸੀ। ਤੇ ਗੁਰੂ ਨਾਨਕ ਮਹਾਰਾਜ ਜੀ ਭਾਈ ਮਰਦਾਨਾ ਜੀ ਨੇ ਜਦੋਂ ਗਏ ਸਤਿਗੁਰੂ ਜੀ ਦੇ ਕੋਲ, ਉਦੋਂ ਬਾਣੀ ਨਾਲ ਹੀ ਮਹਾਰਾਜ ਜੀ ਨੇ ਉਧਾਰ ਕਰਤਾ ਸੀ ਨਾ। ਜਿਹੜਾ ਕੂੜ ਦਾ ਠੱਗੀ ਦਾ ਚੋਲਾ ਪਾਇਆ ਸੀ ਨਾ, ਉਹ ਲਾਹਤਾ ਸੀ ਮਹਾਰਾਜ ਨੇ। ਉਹ ਨੰਗੀ ਹੋ ਗਈ ਸੀ ਠੱਗੀ, ਉਹ ਨੰਗਾ ਹੋ ਗਿਆ, ਉਹ ਪੰਨ ਸਾਹਮਣੇ ਆ ਗਿਆ, ਮਹਾਰਾਜ ਜੀ ਦੇ ਚਰਨਾਂ ਤੇ ਢਹਿ ਪਿਆ। ਉਸ ਤੋਂ ਬਾਅਦ ਸੱਚਾ ਸੱਜਣ ਬਣ ਗਿਆ। ਜਿਹੜਾ ਬਣਾਉਟੀਪਨ ਸੀ, ਠੱਗੀਬਾਜ਼ੀ ਸੀ, ਉਹ ਖਤਮ ਕਰਤੀ ਸਤਿਗੁਰਾਂ ਨੇ। ਐਸੇ ਲੋਕਾਂ ਦਾ ਬੜਿਆਂ ਦਾ ਸੁਧਾਰ ਕੀਤਾ ਸਤਿਗੁਰਾਂ ਨੇ। ਇਹ ਮਹਾਰਾਜ ਦੇਖੋ, ਗੁਰੂ ਅਮਰਦਾਸ ਜੀ ਵੀ ਇਸ ਪਰਥਾਏ ਇੱਥੇ ਬਚਨ ਕਰਦੇ ਨੇ, ਕਹਿੰਦੇ ਕੂੜ ਕਰਨ ਵਡਿਆਈਆਂ ਕੂੜੇ ਸਿਉ ਲੱਗਾ ਨੇ, ਨਾਨਕ ਸੱਚਾ ਆਪ ਹੈ, ਜੇ ਆਪੇ ਨਦਰ ਕਰੇ, ਤੇ ਉਹ ਆਪ ਹੀ ਕਿਰਪਾ ਧਾਰ ਦੇਵੇ, ਨਦਰ ਕਰ ਦੇਵੇ ਤਾਂ ਸੱਚ ਹਿਰਦੇ ਵਿੱਚ ਵਸ ਜਾਂਦਾ। ਜਿਵੇਂ ਸੱਜਣ ਸਾਗ ਨੂੰ ਸੱਚਾ ਸੱਜਣ ਬਣਾਤਾ। ਮਹੱਲਾ ਚੌਥਾ। ਮਹਾਰਾਜ ਜੀ ਚੌਥੇ ਪਾਤਸ਼ਾਹ ਜੀ ਅਗਲਾ ਬੰਦ ਆਰੰਭ ਕਰਦੇ ਨੇ। ਤੀਜੇ ਪਾਤਸ਼ਾਹ ਦਾ ਸ਼ਲੋਕ ਸੀ, ਅਗਲਾ ਬੰਦ ਚੌਥੇ ਪਾਤਸ਼ਾਹ ਦਾ ਹੈ, ਗੁਰੂ ਰਾਮਦਾਸ ਜੀ ਮਹਾਰਾਜ ਦਾ। ਸਤ ਸੰਗਤ ਮੈਂ ਹਰ ਉਸਤਤ ਹੈ, ਸੰਗ ਸਾਧੂ ਮਿਲੇ ਪਿਆਰਿਆ। ਮਹਾਰਾਜ ਜੀ ਬਚਨ ਕਰਦੇ ਨੇ ਗੁਰੂ ਰਾਮਦਾਸ ਜੀ ਇਸ ਪਦ ਦੇ ਵਿੱਚ, ਸਤ ਸੰਗਤ ਮੈਂ ਹਰ ਉਸਤਤ ਹੈ, ਸੰਗ ਸਾਧੂ ਮਿਲੇ ਪਿਆਰਿਆ। ਮਹਾਰਾਜ ਜੀ ਕਹਿੰਦੇ ਐਸਾ ਗੁਰਸਿੱਖ ਗੁਰੂ ਸਾਨੂੰ ਪ੍ਰਾਪਤ ਹੋ ਜਾਵੇ, ਜਿਹੜਾ ਸਤ ਸੰਗਤ ਵਿੱਚ ਆਪ ਤਾਂ ਉਹਦੀ ਉਸਤਤ ਗਾਈ, ਆਪ ਤਾਂ ਮਾਲਕ ਨੂੰ ਗਾਉਂਦਾ ਹੀ ਹੈ। ਪਾਤਸ਼ਾਹ ਜੀ ਕਹਿੰਦੇ ਉਹ ਸਾਨੂੰ ਵੀ ਸਾਧ ਦਿੰਦਾ, ਸਾਡੇ ਅੰਦਰ ਵੀ ਪਿਆਰ ਪੈਦਾ ਕਰਦਾ, ਕਿਉਂਕਿ ਉਹਦੀ ਉਸਤਤ ਗਾ ਕੇ ਸੰਗ ਕਰਕੇ ਜਿਹੜੇ ਸੰਗੀ ਆ ਨਾ, ਜਿਵੇਂ ਸੰਗਤ ਕਰਦੇ ਆ ਆਪਾਂ, ਤੇ ਮਹਾਰਾਜ ਜੀ ਕਹਿੰਦੇ ਉਹਨਾਂ ਅੰਦਰ ਵੀ ਪਿਆਰ ਉਛਲ ਪੈਦਾ ਕਰ ਦਿੰਦਾ। ਓਏ ਪੁਰਖ ਪ੍ਰਾਨੀ ਧਨ ਜਨ ਹੈ ਹੈ ਉਪਦੇਸ਼ ਕਰੇ ਪਰਉਪਕਾਰਿਆ। ਮਹਾਰਾਜ ਜੀ ਕਹਿੰਦੇ ਪੁਰਖ ਉਹ ਪ੍ਰਾਨੀ ਧਨ ਹੈ, ਕਹਿੰਦੇ ਉਹ ਪੁਰਖ ਪ੍ਰਾਨੀ ਧਨ ਹੈ, ਜਨ ਹਰ ਉਪਦੇਸ਼ ਕਰੇ ਪਰਉਪਕਾਰ। ਐਸਾ ਪਰਉਪਕਾਰ ਜਿਹੜਾ ਕਰ ਦਿੰਦਾ। ਮਹਾਰਾਜ ਜੀ ਕਹਿੰਦੇ ਕਹਿੰਦੇ ਜਿਹੜਾ ਇਹੋ ਜਿਹਾ ਪਰਉਪਕਾਰ ਕਰਦਾ ਨਾ, ਉਪਦੇਸ਼ ਬਖਸ਼ਦਾ ਸੱਚੀ ਬਾਣੀ ਦਾ, ਉਹ ਮਾਲਕ ਦੇ ਉਪਦੇਸ਼ ਨਾਲ ਉਹ ਜਿਹੜਾ ਉਹ ਉਪਕਾਰੋ ਉਪਕਾਰ ਕਰ ਦਿੰਦਾ, ਇਹ ਵੱਡਾ ਪੁੰਨ ਹੈ ਕਿ ਆਪ ਜਪੇ ਤੇ ਮਹਾਰਾਜ ਜੀ ਕਹਿੰਦੇ ਹੋਰਨਾਂ ਨੂੰ ਜਪਾਏ, ਆਪ ਬਾਣੀ ਪੜ੍ਹੇ ਦੂਜਿਆਂ ਨੂੰ ਪੜ੍ਹਾਏ, ਆਪ ਸੰਗਤ ਕਰੇ ਸੱਚੇ ਗੁਰੂ ਦੀ, ਸ਼ਬਦ ਗੁਰੂ ਦੀ, ਤੇ ਦੂਜਿਆਂ ਨੂੰ ਕਰਾਏ। ਮਹਾਰਾਜ ਜੀ ਕਹਿੰਦੇ ਵੱਡਾ ਪੁੰਨ ਫਲ ਹੈ।
ਕਹਿੰਦੇ ਉਹ ਆਪ ਪੁਰਖ ਪ੍ਰਾਨੀ ਧੰਨ ਜਨ ਹੈ ਉਪਦੇਸ਼ ਕਰੇ ਪਰਉਪਕਾਰਿਆ। ਮਹਾਰਾਜ ਜੀ ਕਹਿੰਦੇ ਉਪਦੇਸ਼ ਕਰਕੇ ਦੂਜਿਆਂ ਤੇ ਵੀ ਪਰਉਪਕਾਰ ਕਰਦਾ ਹੈ। ਹਰ ਨਾਮ ਦ੍ਰਿੜਾਵ ਹੈ, ਹਰ ਨਾਮ ਸੁਨਾਵ ਹੈ, ਹਰ ਨਾਮੇ ਜਗ ਨਿਸਤਾਰਿਆ। ਫਿਰ ਮਹਾਰਾਜ ਜੀ ਉੱਤਰ ਦਿੰਦੇ ਹਨ, ਕਹਿੰਦੇ ਉਹ ਨਾਮ ਦ੍ਰਿੜ ਕਰਾਂਦਾ, ਹਰ ਨਾਮ ਦ੍ਰਿੜਾਵੇ, ਜਿਹਬਾ ਰਾਹੀਂ ਜਪਦਾ, ਹਰ ਨਾਮ ਸੁਨਾਵੇ। ਕਹਿੰਦੇ ਉਹ ਦੂਜਿਆਂ ਨੂੰ ਸੁਣਾਉਂਦਾ, ਹਰ ਨਾਮੇ ਜਗ ਨਿਸਤਾਰਿਆ, ਕਿਉਂਕਿ ਸੱਚੇ ਨਾਮ ਦੇ ਨਾਲ ਹੀ ਜਗਤ ਦਾ ਪਾਰੋ ਤਾਰਾ, ਜੱਗ ਨੂੰ ਜੀਵਾਂ ਨੂੰ ਤਾਰ ਦਿੰਦਾ। ਗੁਰ ਵੇਖਣ ਕੋ ਸਭ ਕੋਈ ਲੋਚੈ, ਨਵ ਖੰਡ ਜਗਤ ਨਮਸਕਾਰਿਆ। ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਨੂੰ ਵੇਖਣ ਵਾਸਤੇ ਦੁਨੀਆ ਆਉਂਦੀ ਹੈ, ਦੁਨੀਆ ਜਗਤ ਨਮਸਕਾਰ ਕਰਦਾ। ਕਹਿੰਦੇ ਉਹਦੀ ਸੋਭਾ ਸੁਣ ਕੇ ਨਾ ਸੱਚੇ ਪ੍ਰਭੂ ਦੀ ਕਿ ਉੱਥੋਂ ਸਭ ਕੁਝ ਮਿਲਦਾ। ਆਉਂਦੇ ਨਾ ਸ੍ਰੀ ਅੰਮ੍ਰਿਤਸਰ ਜਾਈਏ, ਉੱਥੇ ਧਰਮ ਦਾ ਕੋਈ ਲੈਣ ਦੇਣ ਨਹੀਂ, ਕੋਈ ਕਿਸੇ ਧਰਮ ਦਾ ਆ ਰਿਹਾ ਨਮਸਕਾਰ ਕਰਨ, ਕਿੰਨੀ ਭੀੜ ਹੁੰਦੀ ਹੈ। ਦੁਖਨਿਵਾਰਨ ਸਾਹਿਬ ਜਾਓ, ਕਿਸੇ ਗੁਰੂ ਘਰ ਜਾਓ, ਕੋਈ ਦੇਖ ਕੇ ਵੀ ਆਉਂਦੇ ਹਨ ਬਹੁਤ ਜ਼ਿਆਦੇ। ਹੋਰ ਧਰਮਾਂ ਦੇ ਲੋਕ ਵੀ ਇੱਥੋਂ ਪ੍ਰਾਪਤੀ ਹੋ ਜਾਵੇਗੀ, ਸਾਡਾ ਇਹ ਕਾਰਜ ਪੂਰਾ ਹੋ ਜਾਵੇਗਾ, ਇੱਕ ਯਕੀਨ ਬਣਾ ਕੇ ਦੁਨੀਆ ਆ ਜਾਂਦੀ ਹੈ ਤੇ ਨਮਸਕਾਰ ਕਰਦੇ ਨੇ ਮਹਾਰਾਜ। ਕੋਈ ਕਿਸੇ ਕੰਮ ਕ ਵਾਸਤੇ ਹੁੰਦਾ, ਕੋਈ ਕਿਸੇ ਕਾਰਜ ਵਾਸਤੇ ਹੁੰਦਾ, ਤੇ ਦੇਖੋ ਮਹਾਰਾਜ ਨੂੰ ਗਿਣਤੀ ਤੋਂ ਪਰਾਂ ਲੋਕ ਨਮਸਕਾਰ ਕਰਦੇ ਹਨ। ਇੱਥੇ ਵੀ ਮਹਾਰਾਜ ਕਹਿ ਰਹੇ ਨੇ, ਕਹਿੰਦੇ ਗੁਰ ਦੇਖਣ ਕੋ ਸਭ ਕੋਈ ਲੋਚੈ। ਕਹਿੰਦੇ ਗੁਰੂ ਨੂੰ ਵੇਖਣ ਵਾਸਤੇ ਵੇਖੋ ਦੇਖੀ ਕਈਆਂ ਚ ਲੋਚਾ ਪੈਦਾ ਹੋ ਜਾਂਦੀ ਹੈ, ਉਤਸ਼ਾਹ ਪੈਦਾ ਹੋ ਜਾਂਦਾ ਹੈ। ਨੌ ਖੰਡ ਜਗਤ ਨਮਸਕਾਰਿਆ, ਨੌ ਖੰਡਾਂ ਦੇ ਵਿੱਚ ਮਹਾਰਾਜ ਜੀ ਕਹਿੰਦੇ ਲੋਕ ਦੁਨੀਆ ਜੀਵ ਉਹਨਾਂ ਨੂੰ ਨਮਸਕਾਰ ਕਰ ਰਹੇ ਹਨ। ਤੁਧ ਆਪੇ ਆਪ ਰਖਿਆ ਸਤਿਗੁਰ ਵਿੱਚ ਗੁਰ ਆਪੇ ਤੁਧ ਸਵਾਰਿਆ। ਤੁਧ ਆਪੇ ਆਪ ਰੱਖਿਆ, ਸਤਿਗੁਰ ਦੇ ਵਿੱਚ ਵੀ ਤੁਸੀਂ ਆਪ ਬੈਠੇ ਹੋ। ਹੇ ਪ੍ਰਭੂ ਜੀਓ, ਹਰੀ ਜੀਓ, ਸਤਿਗੁਰਾਂ ਵਿੱਚ ਆਪ ਵਰਤ ਰਹੇ ਹੋ। ਗੁਰ ਆਪੇ ਤੁਧ ਸਵਾਰਿਆ, ਗੁਰੂ ਰਾਹੀਂ ਤੁਸੀਂ ਜੀਵਾਂ ਨੂੰ ਸਵਾਰ ਰਹੇ ਹੋ। ਇੱਕ ਵਿਚੋਲਾ ਹੁੰਦਾ ਨਾ, ਵਿਚੋਲੇ ਨੂੰ ਵਿੱਚ ਪਾ ਕੇ ਅਸੀਂ ਦੂਜੇ ਘਰ ਨਾਲ ਰਿਸ਼ਤਾ ਜੋੜਦੇ ਹਾਂ। ਇਸੇ ਤਰ੍ਹਾਂ ਪਰਮੇਸ਼ਰ ਦੇ ਨੇ ਗੁਰੂ ਨੂੰ, ਪਰਮਾਤਮਾ ਨੇ ਸੱਚੇ ਗੁਰੂ ਨੂੰ ਸਾਡਾ ਵਿਚੋਲਾ ਬਣਾਇਆ, ਉਹਦੇ ਰਾਹੀਂ ਅਸੀਂ ਪਰਮੇਸ਼ਰ ਵਿੱਚ ਹਰੀ ਵਿੱਚ ਲੀਨ ਹੋ ਜਾਂਦੇ ਹਾਂ। ਸਤਿਗੁਰ ਸੱਚੇ ਵਿਚੋਲੇ ਹਨ, ਜਿਨ੍ਹਾਂ ਨੂੰ ਰਾਹੀਂ ਬਾਣੀ ਜਪ ਕੇ ਸਾਨੂੰ ਮਾਰਗ ਮਿਲਦਾ, ਧਰਮ ਮਿਲਦਾ, ਉਹ ਪੰਥ ਮਿਲ ਜਾਂਦਾ, ਰਸਤਾ ਤੁਧ ਸਵਾਰਿਆ। ਤੁਸੀਂ ਆਪ ਵਿੱਚ ਬੈਠੇ ਸਵਾਰੀ ਜਾ ਰਹੇ ਹੋ, ਮਤ ਬਖਸ਼ਦੇ ਹੋ। ਤੂੰ ਆਪੇ ਪੂਜੈ ਪੂਜ ਕਰਾਵਹਿ, ਸਤਿਗੁਰ ਕੋ ਸਿਰਜਣਹਾਰਿਆ। ਹਰ ਜਗ੍ਹਾ ਤੇ ਪਿਆਰੋ ਆਪ ਹੀ ਵਰਤਦਾ ਪ੍ਰਭੂ। ਉਹ ਆਪੇ ਪੂਜੈ ਆਪ ਤੂੰ ਪੂਜਾ ਕਰਨਾ, ਆਪ ਹੀ ਪੂਜ ਰਿਹਾ। ਦੋਵੇਂ ਜਗ੍ਹਾ ਤੇ ਮਹਾਰਾਜ ਜੀ ਕਹਿੰਦੇ ਪੂਜ ਵੀ ਤੂੰ ਆਪ ਰਿਹਾ ਤੇ ਪੂਜਾ ਕਰ ਵੀ ਆਪ ਰਿਹਾ। ਮਹਾਰਾਜ ਜੀ ਕਹਿੰਦੇ ਤੈਨੂੰ ਹੀ ਲੋਕ ਪੂਜਦੇ ਹਨ, ਤੁਸੀਂ ਆਪ ਪੂਜਾ ਕਰਾਉਂਦੇ ਹੋ ਸ਼ਬਦ ਰਾਹੀਂ। ਸਤਿਗੁਰ ਸਿਉ ਸਿਰਜਣਹਾਰਿਆ। ਮਹਾਰਾਜ ਜੀ ਕਹਿੰਦੇ ਸਤਿਗੁਰ ਰਾਹੀਂ ਉਹ ਸਿਰਜਣਹਾਰ ਪ੍ਰਭੂ ਪਰਮੇਸ਼ਰ ਆਪਣੀ ਜੈ ਜੈਕਾਰ ਕਰਾਇਆ। ਕੋਈ ਵਿਛੜ ਜਾਏ ਸਤਿਗੁਰ ਪਾਸੋਂ, ਤਿਸ ਮੂੰਹ ਕਾਲਾ ਮੂੰਹ ਜਮ ਮਾਰਿਆ। ਕਹਿੰਦੇ ਜਿਹੜੇ ਜਿਹੜੇ ਉਹਦੇ ਨਾਲੋਂ ਦੂਰ ਹੋ ਜਾਂਦੇ ਹਨ, ਜਿਹੜੇ ਜਨਮ ਲੈ ਕੇ ਮਨੁੱਖਾ ਜੀਵਨ ਪ੍ਰਾਪਤ ਕਰਕੇ ਮਹਾਰਾਜ ਜੀ ਕਹਿੰਦੇ ਕਈ ਵਿਛੜ ਜਾਂਦੇ ਹਨ। ਗੁਰੂ ਮਹਾਰਾਜ ਜੀ ਗੁਰੂ ਰਾਮਦਾਸ ਜੀ ਕਹਿੰਦੇ ਕਈ ਜਿਹੜੇ ਹਨ ਉਹ ਜਨਮ ਲੈ ਕੇ ਵੀ ਉਸ ਤੋਂ ਵਿਛੜੇ ਹੋਏ ਹਨ ਸਤਿਗੁਰ ਪਾਸੋਂ। ਤਿਸ ਕਾਲਾ ਮੂੰਹ ਜਮ ਮਾਰਿਆ। ਮਹਾਰਾਜ ਜੀ ਕਹਿੰਦੇ ਐਸੇ ਮਨੁੱਖਾਂ ਦਾ ਮੂੰਹ ਕਾਲਾ ਹੁੰਦਾ ਹੈ, ਜਮਾਂ ਦੀ ਮਾਰ ਖਾਂਦੇ ਹਨ। ਤਿਸ ਅੱਗੇ ਪਿੱਛੇ ਢੋਈ ਨਾਹੀ, ਗੁਰ ਸਿੱਖੀ ਮਨ ਵਿਚਾਰਿਆ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਫਿਰ ਅੱਗੇ ਪਿੱਛੇ ਦੋਵਾਂ ਜਗ੍ਹਾ ਤੇ ਢੋਈ ਨਹੀਂ ਮਿਲਦੀ। ਹਾਂ, ਦੁਨੀਆ ਵਿੱਚ ਮਹਾਰਾਜ ਜੀ ਕਹਿੰਦੇ ਢੋਈ ਮਿਲਦੀ ਹੈ ਤੇ ਜਾਂ ਦਰਗਾਹ ਵਿੱਚ, ਦੋਵਾਂ ਜਗ੍ਹਾ ਤੇ ਮਹਾਰਾਜ ਜੀ ਕਹਿੰਦੇ ਅੱਗੇ ਪਿੱਛੇ ਢੋਈ ਨਹੀਂ, ਗੁਰ ਸਿੱਖੀ ਮਨ ਵਿਚਾਰਿਆ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਮਨ ਦੇ ਵਿੱਚੋਂ ਸਿੱਖੀ ਨੂੰ, ਗੁਰੂ ਦੀ ਸਿੱਖਿਆ ਨੂੰ, ਭਾਵ ਸਿੱਖੀ ਤੋਂ ਭਾਵ ਗੁਰੂ ਦੀ ਸਿੱਖਿਆ, ਕਹਿੰਦੇ ਗੁਰੂ ਦੀ ਸਿੱਖਿਆ ਨੂੰ ਜਿਨ੍ਹਾਂ ਨੇ ਮਨ ਚੋਂ ਤਿਆਗਤਾ ਵਿਸਾਰਤਾ, ਸਤਿਗੁਰੂ ਨੂੰ ਮਿਲੈ ਸੇਈ ਜਨ ਉਬਰੈ, ਜਿਨ ਹਿਰਦੇ ਨਾਮ ਸਮਾਰਿਆ। ਇਹ ਮਹਾਰਾਜ ਜੀ ਬਚਨ ਕਰਦੇ ਹਨ, ਸਤਿਗੁਰ ਨੂੰ ਮਿਲੈ, ਸਤਿਗੁਰ ਨੂੰ ਮਿਲੈ ਸੇ ਮਿਲੇ ਸੇ ਜਨ ਉਬਰੇ। ਮਹਾਰਾਜ ਜੀ ਕਹਿੰਦੇ ਜਿਹੜੇ ਉਹਦੇ ਵਿੱਚ ਮਿਲ ਜਾਂਦੇ ਹਨ ਸਤਿਗੁਰਾਂ ਦੇ ਵਿੱਚ, ਉਹ ਜਨ ਬਣ ਕੇ ਉੱਭਰ ਜਾਂਦੇ ਹਨ। ਮਹਾਰਾਜ ਜੀ ਕਹਿੰਦੇ ਉਹ ਦੁਨੀਆ ਦੇ ਵਿੱਚ ਉਹਨਾਂ ਦਾ ਨਾਮ ਮਹਾਰਾਜ ਜੀ ਕਹਿੰਦੇ ਸਾਹਮਣੇ ਆ ਜਾਂਦਾ, ਜਿਨ ਹਿਰਦੇ ਨਾਮ, ਜਿਨ੍ਹਾਂ ਨੇ ਹਿਰਦੇ ਵਿੱਚ ਮਹਾਰਾਜ ਜੀ ਕਹਿੰਦੇ ਨਾਮ ਨੂੰ ਪ੍ਰਕਾਸ਼ ਕਰ ਲਿਆ। ਜਨ ਨਾਨਕ ਕੇ ਗੁਰ ਸਿੱਖ ਪੁੱਤੋ, ਹਰ ਜਪੋ ਹਰ ਨਿਸਤਾਰਿਆ। ਤੇ ਮਹਾਰਾਜ ਜੀ ਫਿਰ ਬਚਨ ਕਰਦੇ ਹਨ ਅਖੀਰਲੀ ਤੁਕ ਵਿੱਚ, ਜਨ ਨਾਨਕ ਕੇ ਗੁਰ ਸਿੱਖ ਪੁੱਤੋ, ਹਰ ਜਪੋ ਹਰ ਨਿਸਤਾਰਿਆ। ਮਹਾਰਾਜ ਜੀ ਕਹਿੰਦੇ ਗੁਰੂ ਦੇ ਸਿੱਖੋ ਪਿਆਰੇ ਪੁੱਤਰੋ। ਮਹਾਰਾਜ ਜੀ ਦੇਖੋ ਪਿਆਰ ਦੀ ਤੁਕ ਉਚਾਰਨ ਕਰਦੇ ਹਨ। ਜਨ ਨਾਨਕ ਨਾਨਕ ਦੇ ਗੁਰ ਸਿੱਖੋ ਪਿਆਰੇ ਪੁੱਤਰੋ, ਹਰੀ ਨੂੰ ਜਪਣ ਦੇ ਨਾਲ ਇਸ ਭਵ ਸਾਗਰ ਤੋਂ ਮਹਾਰਾਜ ਜੀ ਕਹਿੰਦੇ ਮਨੁੱਖ ਤਰ ਜਾਂਦਾ ਹੈ। ਹੇ ਪਿਆਰੇ ਗੁਰ ਸਿੱਖੋ, ਇਸ ਜਗਤ ਤੋਂ ਭਾਰੋ ਤਾਰਾ ਹੋ ਜਾਂਦਾ ਹੈ। ਮਹੱਲਾ ਤੀਜਾ। ਅੱਗੇ ਫਿਰ ਮਹਾਰਾਜ ਜੀ ਤੀਜੇ ਪਾਤਸ਼ਾਹ ਜੀ ਦਾ ਬੰਦ ਹੁੰਦਾ, ਸਤਿਗੁਰਾਂ ਦਾ ਅੱਗੇ ਤੀਜੇ ਪਾਤਸ਼ਾਹ ਦਾ ਬੰਦ ਫਿਰ ਹੁੰਦਾ। ਹਉਮੈ ਜਗਤ ਭੁਲਾਇਆ ਦੁਰਮਤ ਵਿਖਿਆ ਵਿਕਾਰ, ਤੇ ਮਹਾਰਾਜ ਜੀ ਫਿਰ ਇਸ ਸੰਬੰਧ ਵਿੱਚ ਤੀਜੇ ਪਾਤਸ਼ਾਹ ਜੀ ਬਚਨ ਕਰਦੇ ਹਨ, ਕਹਿੰਦੇ ਹਉਮੈ ਨੇ ਜਗਤ ਨੂੰ, ਜਗਤ ਵਿੱਚ ਲੋਕਾਂ ਨੇ ਹਉਮੈ ਕਰਕੇ, ਵੱਡੇ ਰੋ ਕਰਕੇ, ਮਹਾਰਾਜ ਜੀ ਕਹਿੰਦੇ ਉਹ ਮਾਲਕ ਤੋਂ ਭੁੱਲੇ ਹੋਏ ਹਨ। ਹਉਮੈ ਜਗਤ ਭੁਲਾਇਆ, ਦੁਰਮਤ ਵਿਖਿਆ ਵਿਕਾਰ। ਦੁਰਮਤ ਮਾੜੀ ਮਤ, ਵਿਖਿਆ ਵਿਕਾਰ, ਮਹਾਰਾਜ ਜੀ ਕਹਿੰਦੇ ਜਗਤ ਇਕੱਠੇ ਕਰ ਰਿਹਾ ਹੈ। ਸਤਿਗੁਰ ਮਿਲੇ ਤਾਂ ਨਦਰ ਹੋਏ, ਮਨਮੁਖ ਅੰਧ ਅੰਧਾਰ। ਸਤਿਗੁਰ ਮਿਲੇ, ਮਹਾਰਾਜ ਜੀ ਕਹਿੰਦੇ ਜੇ ਸਤਿਗੁਰ ਨਾਲ ਪ੍ਰਾਨੀ ਦਾ ਜਗਿਆਸੂ ਦਾ ਮੇਲ ਹੁੰਦਾ ਤਾਂ ਉਹ ਨਦਰ ਕਰਦਾ, ਨਹੀਂ ਤੇ ਮਨਮੁਖ ਅੰਧ ਅੰਧਾਰ ਵਿੱਚ ਫਸਿਆ ਰਹਿੰਦਾ ਹੈ। ਨਾਨਕ ਆਪੇ ਮੇਲ ਲਏ ਜਿਸ ਨੂੰ ਸ਼ਬਦ ਲਾਏ ਪਿਆਰ। ਇਹ ਆਪ ਹੀ ਮਹਾਰਾਜ ਜੀ ਕਹਿੰਦੇ ਜੋ ਕਿਰਪਾ ਕਰ ਦੇਵੇ, ਨਾਨਕ ਆਪੇ ਮੇਲ ਲਏ ਜਿਸ ਨੂੰ ਲਾਏ ਸ਼ਬਦ ਪਿਆਰ। ਜਿਹਨਾਂ ਨੂੰ ਸ਼ਬਦ ਦਾ ਪਿਆਰ, ਉਤਸ਼ਾਹ, ਪ੍ਰੇਮ ਪੈਦਾ ਹੋ ਜਾਂਦਾ ਸੱਚੇ ਨਾਮ ਨਾਲ, ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਆਪਣੇ ਵਿੱਚ ਮੇਲ ਲੈਂਦਾ ਹੈ। ਪੌੜੀ ਪੌੜੀ ਆਰੰਭ ਕਰਦੇ ਨੇ ਪਾਤਸ਼ਾਹ ਜੀ, ਸੱਚ ਸੱਚੇ ਕੀ ਸਿਫਤ ਸਲਾਹ ਹੈ, ਸੋ ਕਰੇ ਜਿਸ ਅੰਦਰ ਭੀਜੈ। ਮਹਾਰਾਜ ਜੀ ਕਹਿੰਦੇ ਸੱਚੇ ਦੀ ਸਿਫਤ ਸਲਾਹ ਉਹੀ ਕਰ ਸਕਦਾ ਜਿਹਦੇ ਅੰਦਰ ਉਹ ਮਾਲਕ ਦਾ, ਮਹਾਰਾਜ ਜੀ ਕਹਿੰਦੇ ਪ੍ਰੇਮ ਹੈ। ਜਿਨੀ ਇੱਕ ਮਨ ਇੱਕ ਰਾਧਿਆ, ਤਿਨ ਕਾ ਕੰਧ ਨਾ ਕਬਹੂ ਛਿਜੈ। ਜਿਨ੍ਹਾਂ ਨੇ ਇੱਕੋ ਨੂੰ ਰੱਦ ਨਾ ਕੀਤਾ, ਮਨ ਰਹੀ ਇੱਕੋ ਨੂੰ ਅਰਾਧਿਆ, ਮਨ ਦੇ ਵਿੱਚੋਂ ਇੱਕੋ ਨੂੰ ਮਨ ਦੇ ਵਿੱਚ ਵਸਾ ਲਿਆ, ਮਹਾਰਾਜ ਜੀ ਕਹਿੰਦੇ ਤਿੰਨਾਂ ਕਾ ਕੰਧ ਨਾ ਕਬੂ ਛਿਜੈ। ਮਹਾਰਾਜ ਜੀ ਕਹਿੰਦੇ ਉਹਨਾਂ ਦੇ, ਮਹਾਰਾਜ ਜੀ ਕਹਿੰਦੇ ਜਮ ਕੁਝ ਨਹੀਂ ਵਿਗਾੜ ਸਕਦਾ। ਧੰਨ ਧੰਨ ਪੁਰਖ ਸੁਬਾਸ ਹੈ, ਜਿਨ ਸਚ ਰਸਨਾ ਅੰਮ੍ਰਿਤ ਪੀਜੈ। ਤੇ ਮਹਾਰਾਜ ਜੀ ਕਹਿੰਦੇ ਗੁਰੂ ਧੰਨ ਹੈ, ਉਹ ਧੰਨ ਧੰਨ ਸਤਿਗੁਰ ਹਨ ਪੁਰਖ ਪਰਮੇਸ਼ਰ ਸਾਬਾਸ। ਉਹਨਾਂ ਨੂੰ ਮਹਾਰਾਜ ਜੀ ਕਹਿੰਦੇ ਸਬਾਸ ਹੈ, ਜਿਨ ਸਚ ਰਸਨਾ ਅੰਮ੍ਰਿਤ ਪੀਜੇ, ਜਿਨ੍ਹਾਂ ਨੇ ਰਸਨਾ ਜੀਭਾ ਰਾਹੀਂ ਨਾਮ ਰੂਪੀ ਅੰਮ੍ਰਿਤ ਨੂੰ ਪੀ ਲਿਆ। ਸੱਚ ਸੱਚਾ ਜਿਨ ਮਨ ਭਾਵੰਦਾ, ਸੇ ਮਨ ਸੱਚੀ ਦਰਗਹਿ ਲੀਜੈ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਸੱਚ ਸੱਚੇ ਨੂੰ ਜਿਹੜੇ ਭਾ ਜਾਂਦੇ ਹਨ, ਮਨ ਉਹਨਾਂ ਦੇ ਚਰਨਾਂ ਵਿੱਚ ਮਹਾਰਾਜ ਜੀ ਦੇ ਜਿਹੜੇ ਰੱਖਦੇ ਹਨ, ਉਹ ਸੱਚੀ ਦਰਗਾਹ ਵਿੱਚ ਲੀਜੈ। ਮਹਾਰਾਜ ਜੀ ਕਹਿੰਦੇ ਉਹਨਾਂ ਦਾ ਦਰਗਾਹ ਵਿੱਚ ਸਤਿਕਾਰ, ਇੱਜ਼ਤ, ਮਾਨ ਮਿਲਦਾ। ਧੰਨ ਧੰਨ ਜਨਮ ਸਚਿਆਰਿਆ, ਮੁਖ ਉਜਲ ਸੱਚ ਕਰੀਜੈ। ਐਸੇ ਸੱਚੇ ਗੁਰਸਿੱਖਾਂ ਦਾ ਮਹਾਰਾਜ ਜੀ ਕਹਿੰਦੇ ਸਚਿਆਰ ਸਿੱਖਾਂ ਦਾ ਗੁਰ ਜਗਿਆਸੂਆਂ ਦਾ ਮਹਾਰਾਜ ਜੀ ਕਹਿੰਦੇ ਜਨਮ ਧੰਨ ਹੈ। ਉਹ ਧੰਨ ਧੰਨ ਜਨਮ ਸਚਿਆਰਿਆਂ, ਮੁਖ ਉਜਲ ਸੱਚ ਕਰੀਜੈ। ਕਹਿੰਦੇ ਐਸੇ ਭਗਤਾਂ ਦਾ, ਗੁਰਮੁਖਾਂ ਦਾ ਧੰਨ ਜਨਮ ਧੰਨ ਹੈ, ਜਿਨ੍ਹਾਂ ਨੇ ਮੁਖ ਉਜਲੇ ਕਰ ਲਏ ਸੱਚ ਸ਼ਬਦ ਦੇ ਨਾਲ। ਇਸ ਮਨ ਆਤਮਾ ਨੂੰ ਮਹਾਰਾਜ ਜੀ ਕਹਿੰਦੇ ਰੰਗ ਚਾੜ੍ਹ ਲਿਆ। ਇਹ ਭਾਈ ਅੱਜ ਦੇ ਸ਼ਬਦ ਦੀ ਸ਼ਲੋਕ ਪੌੜੀ ਦੀ ਵਿਚਾਰ ਹੈ। ਤੀਜੇ ਪਾਤਸ਼ਾਹ ਦੇ ਚੌਥੇ ਪਾਤਸ਼ਾਹ ਜੀ ਦਾ ਸ਼ਲੋਕ ਪੌੜੀ ਹੈ। ਸਤਿਗੁਰੂ ਜੀ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨ, ਭਾਈ ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ, ਨੇਕਾਂ ਭੁੱਲਾਂ ਜਾਂਦੀਆਂ ਨੇ ਮਹਾਰਾਜ ਜੀ ਸੁਮੱਤ ਬਖਸ਼ਣ, ਆਈਆਂ ਸਮੂਹ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।